ਅੱਜ ਦੀ ਵੀਡੀਓ ਬਹੁਤ ਖਾਸ ਵੀਡੀਓ ਆ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਮਝਾਂਗੇ ਕਿ ਮਾਰਕੀਟ ਸਪੋਰਟ ਤੋਂ ਕਿਹੜੇ ਤਿੰਨ ਤਰੀਕਿਆਂ ਦੇ ਨਾਲ ਉੱਤੇ ਜਾਂਦੀ ਆ, ਕਿਹੜੇ ਤਿੰਨ ਤਰੀਕਿਆਂ ਨਾਲ ਮਾਰਕੀਟ ਸਪੋਰਟ ਤੋਂ ਉੱਤੇ ਜਾਂਦੀ ਆ। ਇਹ ਤਰੀਕੇ ਸਮਝਣੇ ਬਹੁਤ ਜ਼ਰੂਰੀ ਆ, ਕਿਉਂਕਿ ਇਹ ਤਰੀਕੇ ਜੇ ਤੁਸੀਂ ਨਹੀਂ ਸਮਝੀ ਨਾ, ਸਪੋਰਟ ਤੋਂ ਮਾਰਕੀਟ ਨੇ ਜਾਣਾ ਹੋਊਗਾ ਉੱਤੇ, ਤੁਸੀਂ ਟ੍ਰੇਡ ਕਰ ਲੋਗੇ ਥੱਲੇ ਦੀ, ਤੁਹਾਡਾ ਹੋਊਗਾ ਸਟਾਪ ਲਾਸ ਬਹੁਤ ਵੱਡਾ। ਸੋ ਇਸ ਕਰਕੇ ਇਹ ਤਿੰਨ ਤਰੀਕੇ ਸਮਝਣਾ ਬਹੁਤ ਜ਼ਰੂਰੀ ਆ। ਸੋ ਵੀਡੀਓ ਬਹੁਤ ਇੰਪੋਰਟੈਂਟ ਹੋਊਗੀ, ਛੋਟੀ ਵੀਡੀਓ ਹੋਊਗੀ, ਜ਼ਿਆਦਾ ਲੰਮੀ ਵੀਡੀਓ ਨਹੀਂ ਹੋਊਗੀ, ਇਸ ਕਰਕੇ ਵੀਡੀਓ ਨੂੰ ਪੂਰਾ ਦੇਖਣਾ ਹੈ। ਵੀਡੀਓ ਚੰਗੀ ਲੱਗੇ ਤੇ ਲਾਈਕ ਕਰਨਾ ਹੈ, ਕਮੈਂਟ ਕਰਕੇ ਦੱਸਣੀ ਹੈ ਆਪਣੀ ਫੀਡਬੈਕ, ਤੇ ਜੇ ਕੋਈ ਸਵਾਲ ਹੈ ਫਿਰ ਵੀ ਤੁਸੀਂ ਕਮੈਂਟ ਕਰ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਕਰਨਾ ਉਹਨਾਂ ਵੀਰਾਂ ਭੈਣਾਂ ਤੱਕ ਜਿਹੜੇ ਸੀਰੀਅਸਲੀ ਸਿੱਖਣਾ ਚਾਹੁੰਦੇ ਆਪਸ਼ਨ ਟ੍ਰੇਡਿੰਗ, ਤੁਹਾਡੇ ਯਾਰ ਦੋਸਤ ਹੋਣ, ਤੁਹਾਡੇ ਰਿਸ਼ਤੇਦਾਰ ਹੋਣ, ਉਹਨਾਂ ਨਾਲ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ। ਸੋ ਹੁਣ ਆਪਾਂ ਸਟਾਰਟ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਦੇਖੋ ਆਹ ਸਪੋਰਟ ਹੈ ਆਪਣਾ। ਹੁਣ ਸਪੋਰਟ ਤੋਂ ਦੇਖੋ ਤਿੰਨ ਤਰੀਕਿਆਂ ਦੇ ਨਾਲ ਮਾਰਕੀਟ ਮੁੜਦੀ ਹੈ। ਪਹਿਲਾ ਤਰੀਕਾ ਆਇਆ, ਸਪੋਰਟ ਤੇ ਮਾਰਕੀਟ ਆਉਣ ਡਈ, ਸਪੋਰਟ ਨੂੰ ਟੱਚ ਕੀਤਾ, ਉੱਤੇ ਚਲ ਗਈ। ਹੁਣ ਇਸ ਤਰੀਕੇ ਦੇ ਵਿੱਚ ਤੁਸੀਂ ਟ੍ਰੇਡ ਵੀ ਕਰ ਲੋਗੇ, ਪ੍ਰੋਫਿਟ ਵੀ ਕਰ ਲੋਗੇ, ਕਿਉਂਕਿ ਇਸ ਤਰੀਕੇ ਵਾਸਤੇ ਤੁਸੀਂ ਸੋਚਿਆ ਹੋਇਆ, ਸਮਝਿਆ ਹੋਇਆ ਕਿ ਇਹੀ ਚੀਜ਼ ਹੋਣ ਵਾਲੀ ਹੈ, ਸਪੋਰਟ ਕੋਲ ਮਾਰਕੀਟ ਆਊਗੀ, ਸਪੋਰਟ ਨੂੰ ਟੱਚ ਕਰੂਗੀ ਤੇ ਫਿਰ ਉਸ ਤੋਂ ਬਾਅਦ ਉੱਤੇ ਜਾਊਗੀ। ਦੂਜਾ ਤਰੀਕਾ ਕੀ ਆ? ਸਪੋਰਟ ਕੋਲ ਮਾਰਕੀਟ ਆਉਣ ਡਈ ਆ, ਪਰ ਸਪੋਰਟ ਨੂੰ ਟੱਚ ਨਹੀਂ ਕਰਦੀ, ਇੱਥੋਂ ਹੀ ਉੱਤੇ ਮੁੜ ਜਾਂਦੀ ਹੈ। ਹੁਣ ਇਹਦੇ ਵਿੱਚ ਤੁਹਾਡੀ ਟ੍ਰੇਡ ਮਿਸ ਹੋ ਜੂਗੀ। ਤੁਸੀਂ ਬੈਠੇ ਜੋ ਇੱਥੇ ਤਿਆਰ ਕਿ ਸਪੋਰਟ ਨੂੰ ਟੱਚ ਕਰੂਗੀ ਤੇ ਇੱਥੋਂ ਮੈਂ ਬਾਇੰਗ ਕਰੂੰਗਾ, ਤੇ ਪਰ ਇੱਥੋਂ ਹੀ ਮਾਰਕੀਟ ਉੱਤੇ ਚਲ ਗਈ। ਤੀਜਾ ਤਰੀਕਾ ਕੀ ਆ? ਮਾਰਕੀਟ ਥੱਲੇ ਆਉਣ ਡਈ ਆ, ਸਪੋਰਟ ਨੂੰ ਬ੍ਰੇਕ ਕਰਦੀ ਆ, ਸਪੋਰਟ ਤੋਂ ਥੱਲੇ ਜਾ ਕੇ ਫਿਰ ਉੱਤੇ ਚਲ ਜਾਂਦੀ ਆ। ਹੁਣ ਇਹਦੇ ਵਿੱਚ ਕੀ ਹੋਊਗਾ? ਜਦੋਂ ਸਪੋਰਟ ਤੇ ਥੱਲੇ ਚਲ ਗਈ, ਤੁਸੀਂ ਸੋਚਣਾ ਕਿ ਬ੍ਰੇਕਡਾਊਨ ਹੋ ਗਿਆ, ਥੱਲੇ ਵਾਸਤੇ ਟ੍ਰੇਡ ਕਰ ਲਈਏ, ਤੇ ਫਿਰ ਉਸ ਤੋਂ ਬਾਅਦ ਜਦੋਂ ਉਹਨੇ ਉੱਤੇ ਨੂੰ ਨਿਕਲਣਾ ਹੈ, ਤੁਹਾਡਾ ਸਟਾਪ ਲੋਸ ਹਿੱਟ ਹੋ ਜਾਣਾ, ਤੁਹਾਡਾ ਲਾਸ ਹੋ ਜਾਣਾ। ਸੋ ਇਹਦੇ ਵਿੱਚ ਤੁਹਾਡਾ ਹੋਣ ਡਿਆ ਲਾਸ, ਇੱਥੇ ਤੁਹਾਡੀ ਟ੍ਰੇਡ ਮਿਸ ਹੋਣ ਡਈ ਆ ਤੇ ਇੱਥੇ ਤੁਸੀਂ ਟ੍ਰੇਡ ਕਰ ਪਾਉਣ ਡਏ ਜੋ। ਸੋ ਇਹ ਤਿੰਨ ਤਰੀਕੇ ਆ। ਸੋ ਤਿੰਨਾਂ ਤਰੀਕਿਆਂ ਨੂੰ ਸਮਝਣਾ ਬਹੁਤ ਜ਼ਰੂਰੀ ਆ ਤੇ ਇਹਨਾਂ ਦਾ ਸੋਲਿਊਸ਼ਨ ਵੀ ਤੁਹਾਨੂੰ ਦੱਸੂੰਗਾ। ਸੋਲਿਊਸ਼ਨ ਬਹੁਤ ਸੋਹਣਾ ਹੈ ਕਿ ਕਿਵੇਂ ਆਪਾਂ ਦੇਖੋ ਤਿੰਨਾਂ ਤਰੀਕਿਆਂ ਦੇ ਵਿੱਚ ਟ੍ਰੇਡ ਫੜਨੀ ਆ। ਸਭ ਤੋਂ ਪਹਿਲਾਂ ਆਪਾਂ ਸਾਈਕੋਲੋਜੀ ਦੇਖਦੇ ਹਾਂ ਕਿ ਸਾਈਕੋਲੋਜੀ ਕੀ ਹੁੰਦੀ ਹੈ, ਸੋਚ ਕੀ ਹੁੰਦੀ ਹੈ ਲੋਕਾਂ ਦੀ। ਸੋ ਦੇਖੋ, ਜਿਵੇਂ ਤੁਹਾਨੂੰ ਦੱਸਿਆ ਕਿ ਜਦੋਂ ਵੱਡੇ ਵੱਡੇ ਇੰਸਟੀਟਿਊਟ ਟ੍ਰੇਡ ਕਰਦੇ ਆ ਥੱਲੇ ਵਾਸਤੇ, ਮਾਰਕੀਟ ਥੱਲੇ ਜਾਂਦੀ ਆ। ਜਦੋਂ ਉੱਤੇ ਵਾਸਤੇ ਟ੍ਰੇਡ ਕਰਦੇ, ਮਾਰਕੀਟ ਉੱਤੇ ਜਾਂਦੀ ਆ। ਤੇ ਉਹ ਟ੍ਰੇਡ ਕਦੋਂ ਕਰਦੇ? ਉਹ ਟ੍ਰੇਡ ਕਰਦੇ ਜਦੋਂ ਕੋਈ ਪੈਟਰਨ ਬਣਦਾ ਹੈ, ਤੇ ਪੈਟਰਨ ਵੀ ਜਦੋਂ ਛੋਟਾ ਬਣਦਾ, ਜਿਹਦੇ ਵਿੱਚ ਸਟਾਪ ਲੋਸ ਛੋਟਾ ਬਣਦਾ, ਉਦੋਂ ਐਂਟਰੀ ਕਰਦੇ ਆ। ਸੋ ਜ਼ਿਆਦਾ ਲੋਕਾਂ ਨੇ ਥੱਲੇ ਵਾਸਤੇ ਐਂਟਰੀ ਕੀਤੀ, ਟ੍ਰੇਡ ਕੀਤੀ, ਵੱਡੇ ਵੱਡੇ ਇੰਸਟੀਟਿਊਟ ਨੇ ਵੀ ਥੱਲੇ ਵਾਸਤੇ ਟ੍ਰੇਡ ਕੀਤੀ, ਮਾਰਕੀਟ ਥੱਲੇ ਆਈ, ਸਪੋਰਟ ਕੋਲ ਆਈ, ਸਪੋਰਟ ਕੋਲ ਆਈ ਤੇ ਇੱਥੋਂ ਫਿਰ ਵਾਪਸ ਮੁੜ ਗਈ। ਸੋ ਇਹਦੇ ਵਿੱਚ ਕੀ ਹੈ ਕਿ ਇੱਥੇ ਆਣ ਕੇ ਜਦੋਂ ਮਾਰਕੀਟ ਸਪੋਰਟ ਦੇ ਕੋਲ ਆਉਣ ਲੱਗੀ ਸੀ ਬਿਲਕੁਲ, ਉਦੋਂ ਜਾ ਕੇ ਉਹਨਾਂ ਨੇ ਪ੍ਰੋਫਿਟ ਬੁੱਕ ਕਰਨਾ ਸ਼ੁਰੂ ਕੀਤਾ। ਹੁਣ ਜਿਹੜਾ ਦੂਜਾ ਤਰੀਕਾ ਆ, ਉਹਦੇ ਵਿੱਚ ਦੇਖੋ ਮਾਰਕੀਟ ਥੱਲੇ ਆਉਣ ਡਈ ਆ ਤੇ ਪਰ ਉਹਨਾਂ ਨੇ ਇਹ ਸਮਝਿਆ ਕਿ ਜਿਹੜਾ ਸਪੋਰਟ ਬਹੁਤ ਜ਼ਿਆਦਾ ਮਜ਼ਬੂਤ ਆ, ਇੱਥੋਂ ਇੱਕ ਨਾ ਪਹਿਲਾਂ ਵੀ ਮਾਰਕੀਟ ਮੁੜ ਚੁੱਕੀ ਆ। ਸੋ ਜਦੋਂ ਇਹਦੇ ਕੋਲ ਆਉਣ ਲੱਗੀ, ਉਹਨਾਂ ਨੇ ਪਹਿਲਾਂ ਹੀ ਪ੍ਰੋਫਿਟ ਬੁੱਕ ਕਰਨਾ ਸ਼ੁਰੂ ਕਰਤਾ। ਸੋ ਇੱਥੋਂ ਹੀ ਮਾਰਕੀਟ ਉੱਤੇ ਮੁੜ ਗਈ। ਹੁਣ ਜਿਹੜਾ ਤੀਜਾ ਤਰੀਕਾ ਆ, ਇਹਦੇ ਵਿੱਚ ਕੀ ਹੈ ਕਿ ਇਹਦੇ ਵਿੱਚ ਜਿਹੜਾ ਉੱਤੇ ਪੈਟਰਨ ਬਣਿਆ ਸੀ ਉਹ ਬਹੁਤ ਛੋਟਾ ਸੀ, ਸਟਾਪ ਲਾਸ ਬਹੁਤ ਛੋਟਾ ਬਣਦਾ ਸੀ। ਸੋ ਇਹਦੇ ਵਿੱਚ ਲੋਕਾਂ ਨੇ ਹਾਈ ਕੁਆਂਟੀਟੀ ਦੇ ਵਿੱਚ ਐਂਟਰੀ ਹੋਈ ਆ, ਹਾਈ ਕੁਆਂਟੀਟੀ ਦੇ ਵਿੱਚ ਐਂਟਰੀ ਹੋਈ ਹੈ। ਜਿਹੜੇ ਵੱਡੇ ਵੱਡੇ ਇੰਸਟੀਚਿਊਟ, ਉਹਨਾਂ ਦੀ ਕਰੋੜਾਂ ਦੇ ਵਿੱਚ ਉਹਨਾਂ ਨੇ ਪੈਸਾ ਲਾ ਕੇ ਟ੍ਰੇਡ ਕੀਤਾ। ਸੋ ਇਸ ਕਰਕੇ ਇਹਦੇ ਵਿੱਚ ਕੀ ਆਉਣਾ? ਮੋਮੈਂਟਮ ਤਕੜਾ ਆਉਣਾ, ਤਕੜਾ ਮੋਮੈਂਟਮ ਆਉਣਾ ਤੇ ਕੀ ਹੋਊਗਾ? ਇਹ ਸਪੋਰਟ ਨੂੰ ਬ੍ਰੇਕ ਕਰਕੇ ਥੋੜ੍ਹਾ ਜਿਹਾ ਥੱਲੇ ਆਊਗੀ। ਹੁਣ ਪ੍ਰੋਫਿਟ ਬੁੱਕ ਕਰਦੇ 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 ਹੀ ਮਾਰਕੀਟ ਥੋੜ੍ਹਾ ਜਿਹਾ ਥੱਲੇ ਆ ਗਈ ਸਪੋਰਟ ਤੋਂ। ਤੁਹਾਨੂੰ ਲੱਗਾ ਕਿ ਬ੍ਰੇਕ ਡਾਊਨ ਹੋ ਗਿਆ ਸਪੋਰਟ ਦਾ, ਥੱਲੇ ਜਾਊਗੀ, ਹੁਣ ਤੁਸੀਂ ਥੱਲੇ ਵਾਸਤੇ ਐਂਟਰੀ ਕਰ ਲਈ, ਪਰ ਫਿਰ ਉਸ ਤੋਂ ਬਾਅਦ ਜਦੋਂ ਮਾਰਕੀਟ ਮੁੜੀ, ਤੁਹਾਡਾ ਸਟਾਪ ਲਾਸ ਹਿੱਟ ਹੋ ਗਿਆ। ਸੋ ਇਹ ਇਹਨਾਂ ਪਿੱਛੇ ਰਹਿੰਦੀ ਸੋਚ। ਹੁਣ ਕਰਨਾ ਕੀ ਆਪਾਂ ਬਚਣ ਵਾਸਤੇ? ਦੇਖੋ, ਆਪਣੇ ਕੋਲ ਸਪੋਰਟ ਆ, ਮਾਰਕੀਟ ਉੱਤੋਂ ਥੱਲੇ ਆਉਣ ਡਈ ਹੈ, ਥੱਲੇ ਆ ਜੇ, ਸਪੋਰਟ ਤੋਂ ਵੀ ਥੱਲੇ ਚੱਲ ਜੇ, ਭਾਵੇਂ ਇੱਥੇ ਜਾ ਕੇ ਜੋ ਮਰਜ਼ੀ ਕਰਨਾ ਸ਼ੁਰੂ ਕਰ ਦੇ, ਜਦੋਂ ਤੱਕ ਦੇਖੋ ਕੋਈ ਪੈਟਰਨ ਨਹੀਂ ਬਣਾਉਂਦੀ ਨਾ ਉੱਤੇ ਵਾਸਤੇ, ਉਦੋਂ ਤੱਕ ਆਪਾਂ ਐਂਟਰੀ ਨਹੀਂ ਕਰਨੀ। ਭਾਵੇਂ ਦੇਖੋ ਸਪੋਰਟ ਦੇ ਉੱਤੇ ਆ ਕੇ ਪੈਟਰਨ ਬਣਾ ਦੇ, ਭਾਵੇਂ ਸਪੋਰਟ ਤੋਂ ਥੋੜ੍ਹਾ ਜਿਹਾ ਉੱਤੇ ਆਣ ਕੇ ਇੱਥੇ ਜੇ ਪੈਟਰਨ ਬਣਾ ਦੇ, ਤੇ ਭਾਵੇਂ ਸਪੋਰਟ ਤੋਂ ਥੱਲੇ ਜਾ ਕੇ ਉੱਤੇ ਵਾਸਤੇ ਪੈਟਰਨ ਬਣਾ ਦੇ, ਜਦੋਂ ਪੈਟਰਨ ਬਣੂਗਾ ਉਦੋਂ ਹੀ ਐਂਟਰੀ ਕਰਨੀ। ਜੇ ਪੈਟਰਨ ਬਣਨ ਤੇ ਐਂਟਰੀ ਕਰੋਗੇ, ਫਿਰ ਤੁਹਾਡੇ ਉਹਦੇ ਵਿੱਚ ਪ੍ਰੋਫਿਟ ਹੋਣ ਦੇ ਚਾਂਸ ਜ਼ਿਆਦਾ, ਲਾਸ ਹੋਣ ਦੇ ਚਾਂਸ ਘੱਟ ਰਹਿਣਗੇ। ਹੁਣ ਇਹ ਜਿਹੜਾ ਥੋੜ੍ਹਾ ਜਿਹਾ ਨਾ ਆਪਾਂ ਨਾ ਇਹਨੂੰ ਸਮਝ ਲੈਂਦੇ ਹਾਂ ਚਾਰਟ 'ਤੇ ਵੀ, Nifty ਦੇ ਚਾਰਟ 'ਤੇ ਵੀ ਆਪਾਂ ਸਮਝ ਲੈਂਦੇ ਹਾਂ ਸੋ ਕਿਵੇਂ ਇਹ ਚੀਜ਼ਾਂ ਹੁੰਦੀਆਂ। ਸੋ ਦੇਖੋ, ਤੁਹਾਡੇ ਸਾਹਮਣੇ ਐਗਜ਼ਾਮਪਲ ਆ। ਸਭ ਤੋਂ ਪਹਿਲਾ ਐਗਜ਼ਾਮਪਲ ਆਹ ਦੇਖੋ, ਮਾਰਕੀਟ ਸਪੋਰਟ 'ਤੇ ਆਈ, ਸਪੋਰਟ ਨੂੰ ਟੱਚ ਕੀਤਾ, ਉੱਤੇ ਗਈ। ਦੂਜਾ ਐਗਜ਼ਾਮਪਲ, ਮਾਰਕੀਟ ਸਪੋਰਟ ਤੋਂ ਥੱਲੇ ਗਈ, ਲਾਲ ਕੈਂਡਲ ਨੇ ਥੱਲੇ ਕਲੋਜ਼ ਕੀਤਾ, ਉਸ ਤੋਂ ਬਾਅਦ ਮਾਰਕੀਟ ਉੱਤੇ ਗਈ। ਦੂਜਾ ਐਗਜ਼ਾਮਪਲ ਵੀ ਸਮਝ ਲਿਆ ਆਪਾਂ। ਤੀਜਾ ਐਗਜ਼ਾਮਪਲ ਇੱਥੇ ਆ। ਤੀਜਾ ਐਗਜ਼ਾਮਪਲ ਆਹ ਦੇਖੋ, ਆਹ ਆਪਣਾ ਸਪੋਰਟ ਆ, ਮਾਰਕੀਟ ਸਪੋਰਟ ਦੇ ਕੋਲ ਆਈ, ਉਹਨੂੰ ਟੱਚ ਨਹੀਂ ਕੀਤਾ, ਉੱਤੇ ਚਲ ਗਈ। ਹੁਣ ਇਹਦਾ ਸੋਲੂਸ਼ਨ ਤੁਹਾਨੂੰ ਦੱਸਤਾ ਹੈ, ਤੇ ਸੋਲੂਸ਼ਨ ਇੱਥੇ ਵੀ ਦੇਖ ਲਓ ਤੁਸੀਂ ਕੀ ਹੋਇਆ। ਇੱਕ ਮਿੰਟ, ਇੱਥੇ ਵੀ ਦੇਖ ਲਓ ਕੀ ਬਣਿਆ। ਇੱਥੇ W pattern ਬਣਿਆ 5 ਮਿੰਟ ਦੇ ਟਾਈਮ ਫਰੇਮ ਤੇ। ਸੋ ਜਦੋਂ ਵੀ ਮਾਰਕੀਟ ਸਪੋਰਟ ਕੋਲ ਆਉਂਦੀ ਆ, ਭਾਵੇਂ ਸਪੋਰਟ ਨੂੰ ਟੱਚ ਕਰਕੇ ਬਣਾਏ ਕੋਈ ਪੈਟਰਨ ਉੱਤੇ ਵਾਸਤੇ, ਤੇ ਭਾਵੇਂ ਸਪੋਰਟ ਨੂੰ ਥੱਲੇ ਬ੍ਰੇਕ ਕਰਕੇ ਬਣਾਏ, ਤੇ ਭਾਵੇਂ ਸਪੋਰਟ ਤੋਂ ਥੋੜ੍ਹਾ ਜਿਹਾ ਉੱਤੇ ਰਹਿ ਕੇ ਕੋਈ ਪੈਟਰਨ ਬਣਾਏ, ਜਦੋਂ ਵੀ ਪੈਟਰਨ ਬਣਾਉਂਗੀ ਨਾ ਉੱਤੇ ਵਾਸਤੇ ਕੋਈ, ਉਦੋਂ ਹੀ ਆਪਾਂ ਐਂਟਰੀ ਕਰਨੀ ਆ। ਸਪੋਰਟ ਨੂੰ ਟੱਚ ਕਰਨ ਤੇ ਐਂਟਰੀ ਨਹੀਂ ਕਰਨੀ। ਸੋ ਇਹ ਹੈ ਇੱਕ ਸਹੀ ਸੋਲੂਸ਼ਨ ਜੇ ਤੁਸੀਂ ਬਚਣਾ ਚਾਹੁੰਦੇ ਜੋ ਟਰੈਪ ਹੋਣ ਤੋਂ। ਸੋ ਇਹ ਸੀ ਜਾਣਕਾਰੀ ਅੱਜ ਇਸ ਵੀਡੀਓ ਦੇ ਵਿੱਚ ਕਿ ਸਪੋਰਟ ਤੋਂ ਕਿਹੜੇ ਤਿੰਨ ਤਰੀਕਿਆਂ ਨਾਲ ਮਾਰਕੀਟ ਮੁੜਦੀ ਆ ਤੇ ਉਹਨਾਂ ਦੇ ਵਿੱਚ ਟਰੈਪ ਹੋਣ ਤੋਂ ਆਪਾਂ ਕਿਵੇਂ ਬਚਣਾ। ਪੈਟਰਨ ਦਾ ਵੇਟ ਕਰਕੇ, ਪੈਟਰਨ ਤੇ ਟ੍ਰੇਡ ਕਰਕੇ ਆਪਾਂ ਇਹਨਾਂ ਚੀਜ਼ਾਂ ਤੋਂ ਬਚ ਸਕਦੇ ਹਾਂ। ਸੋ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ।